ਦੇ ਕੇ।
ਹੈ ਜੀ।
ਪਊਏ ਭਰਦਾ ਉਹ ਕਰਿੰਦਾ ਜਿਹੜਾ ਪਊਏ ਭਰਦਾ ਕਾਊਂਟਰ ਦੇ ਉੱਲੇ।
ਅੱਛਾ।
ਹਾਂ, ਪਊਏ ਭਰ ਕੇ ਵੇਚਦਾ ਉਹ ਬਾਈ।
ਨਾਲ ਬਣਦੀ ਨਹੀਂ ਅਗਲੇ ਨੂੰ ਕੁਛ।
ਤਿੰਨ ਸੌ ਲਾ ਕੇ ਵੀ ਪਊਏ ਦੇ ਪਊਏ ਦਾ ਨਸ਼ਾ ਵੀ ਨਹੀਂ ਪੱਲੇ ਪੈਂਦਾ ਅਗਲੇ ਦੇ ਤਾਂ, ਪਾਣੀ ਹੀ ਹੁੰਦਾ ਨਿਰਾ।
ਹੈਲੋ ਭਾਈ,
ਅੱਛਾ, ਬੋਤਲ ਪੀ ਕੇ ਵੀ ਨਹੀਂ ਨਸ਼ਾ ਹੁੰਦਾ?
ਬੋਤਲ ਤੇ ਦੋ ਸੌ ਅੱਸੀ ਦੀ ਬੋਤਲ ਹੈ, ਪਊਏ ਦਾ ਨਸ਼ਾ ਵੀ ਨਹੀਂ ਹੁੰਦਾ ਉਹਦੇ ਨਾਲ।
ਬੋਤਲ ਨਾਲ ਹੁੰਦਾ ਹੀ ਨਹੀਂ ਕੁਛ, ਬੋਤਲ ਨਾਲ ਹੁੰਦਾ ਹੀ ਨਹੀਂ।
ਸੀਲ ਕਿਹਨੇ ਤੋੜੀ ਆ, ਐਂ ਦੱਸ।
ਰੋਜ਼ ਹੀ ਹੁੰਦਾ ਹੈ।
ਹਾਂ ਹਾਂ, ਰੋਜ਼ ਆਏ ਹੁੰਦਾ।
ਇਹ ਹੁੰਦੀ ਹੈ ਸੀਲ ਦਾ ਯਾਰ, ਇੱਥੇ ਕਿਹੜੀ ਐ ਹੋ ਗਈ ਵੀ ਇਹ ਸੀਲ
ਵੀ
ਦਿੱਤਾ ਕੱਲ ਮੈਨੂੰ ਖੋਲ ਕੇ ਪਊਆ ਦਿੱਤਾ ਤੈਂ ਤੈਂ ਮੇਰੇ ਤੋਂ ਨੱਬੇ ਰੁਪਏ ਕੱਟੇ, ਤੂੰ ਦਸ ਰੁਪਏ ਮੇਰੇ ਕਿਉਂ ਰੱਖਦਾ?
ਆਹ ਦੇ ਦੱਬੀ ਹੋਈ ਆ। ਆ ਸੂਆ ਲਾਇਆ ਥੱਲੇ ਦੇ ਦੱਬਿਆ ਹੋਇਆ ਢੱਕਣ, ਇਧਰੋਂ ਗੋਲ ਆਗਾ, ਇੱਥੋਂ ਢੱਕਣ ਦੱਬਿਆ ਹੋਇਆ।
ਸੀਲ ਕਿਹਨੇ ਤੋੜੀ ਆ, ਐਂ ਦੱਸ।
ਤੂੰ ਨੇ ਮਾਂਗੀ ਖੁੱਲੀ ਖੁੱਲੀ ਮੈਂ।
ਖੁੱਲੇ ਮੈਂ ਤਾਂ ਲਊਂਗਾ, ਫਿਰ ਤਾਂ ਮੈਂ ਤੈਨੂੰ ਫਸਾਉਣਾ ਤੀ। ਹੋਰ ਬੋਲ। ਹਾਂ, ਮੈਂ ਖੋਂਦਾ ਨਹੀਂ ਹੈਗਾ।
ਇਹਨਾਂ ਨੇ ਖੁੱਲੀ ਮੰਗੀ ਸੀਗੀ, ਖੁੱਲੀ ਮੰਗੀ ਤੀ ਇਹਨਾਂ ਨੇ।
ਖੁੱਲੀ ਰੋਜ਼ ਦਿੰਦਾ ਜੀ, ਅੱਜ ਮੈਨੂੰ ਆਖਿਆ ਮੈਂ ਬੰਦ ਮਾ।
ਖੁੱਲੀ ਨਾ, ਖੁੱਲੀ ਦੇਣ ਦਾ ਅਧਿਕਾਰ ਹੈਗਾ ਆਪਣੇ ਕੋਲੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਾਈ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਦੋ ਸੌ ਅੱਸੀ ਦੀ ਬੋਤਲ ਕੋਈ ਪੀ ਨਹੀਂ ਸਕਦਾ, ਦਿਹਾੜੀਦਾਰ ਬੰਦਾ ਅਗਲਾ ਪੰਜ ਸੌ ਤੇ ਜਾਂਦਾ, ਦੋ ਸੌ ਅੱਸੀ ਦੀ ਬੋਤਲ ਨਿਕਲ ਗਈ, ਮਗਰ ਕੀ ਲੈ ਗਿਆ? ਦੋ ਸੌ ਵੀਹ ਰੁਪਏ ਰਹਿ ਗਏ। ਜੇ ਇਹ ਡੇਢ ਸੌ ਇੱਕ ਸੌ ਅੱਸੀ ਦੀ ਹੋਵੇ ਬੋਤਲ ਆ, ਬੰਦਾ ਆਰਾਮ ਨਾਲ ਪੀਂਦਾ ਲਵੇ, ਨਾਲੇ ਘਰ ਨਾਲੇ ਘਰ ਸੁੱਖ ਸ਼ਾਂਤੀ ਨਾਲ ਬਸ ਜਾਣਾ। ਹੁਣ ਹਜ਼ਾਰ ਰੁਪਏ ਦੀ ਬੋਤਲ ਕਰ ਰੱਖੀ ਆ, ਆਪਣਾ ਗਵਾਂਢੀ ਸੂਬਾ ਉੱਥੇ ਸੱਤ ਸੌ ਦੀ ਹੈ।
ਨਾ ਇੱਕ ਹੋਰ ਬਾਈ ਆ ਰਿਹਾ ਛਾਜਲੇ ਤੋਂ, ਕਹਿੰਦੇ ਵੀ ਪਾਣੀ ਪਾਉਂਦੇ ਨੇ ਐਂ ਡਾਟਾ ਉੱਤੇ ਆ ਜਾਂਦਾ, ਸੀਲ ਨਹੀਂ ਖੁੱਲਦੀ।
ਪਾਣੀ ਦਾ ਬਾਈ ਕੁਛ ਇਹ ਪਾ ਦਿੰਦੇ ਨੇ, ਕੁਛ ਪਿੱਛੋਂ ਪੈ ਕੇ ਆ ਜਾਂਦਾ। ਦਿਹਾੜੀਦਾਰ ਬੰਦਾ ਤਾਂ ਦੋ ਸੌ ਅੱਸੀ ਰੁਪਏ ਦੇ ਕੇ।
ਨਿਚੋੜਦਾ ਬਾਈ, ਪਊਏ ਭਰਦਾ, ਪਊਏ ਭਰਦਾ ਉਹ ਕਰਿੰਦਾ ਜਿਹੜਾ ਪਊਏ ਭਰਦਾ ਕਾਊਂਟਰ ਦੇ ਉੱਲੇ, ਉਹ ਸਾਰੀਆਂ ਬੋਤਲਾਂ ਨਿਚੋੜ ਨਿਚੋੜ ਕੇ ਉਹ ਚ ਨਾ ਪਊਏ ਭਰ ਕੇ ਪਊਏ ਵੇਚਦਾ।
ਹੈਂ ਜੀ।
ਉਹ ਸ਼ਾਮ ਨੂੰ ਹੱਥ ਵਾਲਿਆਂ ਤੋਂ ਪਊਏ ਲੈ ਲੈਂਦਾ ਬਾਈ।
ਅੱਛਾ,
ਹਾਂ, ਪਊਏ ਭਰ ਕੇ ਵੇਚਦਾ ਉਹ। ਕਦੋਂ ਮਰਜੀ ਬੋਤਲ ਲੈ ਲਿਓ ਜਲਬਾ ਦੀ, ਤੁਹਾਨੂੰ ਨਾ ਉਹ ਨਿਚੋੜੀ ਹੋਈ ਮਿਲੂਗੀ, ਤੇ ਸੌਂਫੀਆ ਲੈ ਲਿਓ, ਉਹ ਸਾਰੀਆਂ ਨਿਚੋੜੀਆਂ ਹੋਈਆਂ ਮਿਲਦੀਆਂ ਨੇ
ਹੁਣ ਇਹ ਤਾਂ ਇਹ ਕਿਹੜਾ ਬਾਈ ਇੱਕ ਠੇਕੇ ਦੀ ਗੱਲ ਹੈ, ਇਹ ਤਾਂ ਸਾਰੇ ਪੰਜਾਬ 'ਚ ਹੀ।
ਫੇਰ ਤਾਂ ਲੋਕਾਂ ਨਾਲ ਇੱਕ ਤਾਂ ਊਂ ਮਹਿੰਗੀ ਹੋ ਗਈ ਕਹਿੰਦੇ ਵੀ।
ਇਹਨਾਂ ਕੋਲੋਂ ਬਾਈ। ਬਹੁਤ ਕਲੇਸ਼ ਹੋ ਲਿਆ ਇਹਦੇ ਨਾਲ ਤਾਂ, ਦੋ ਤਿੰਨ ਵਾਰੀ ਤਾਂ ਮੈਂ ਲੜ ਪਿਆ। ਉਹ ਬੋਤਲ ਲਿਆਉਣੇ ਜਦੋਂ ਨਾ, ਉਹ ਸਾਰੀ ਸੀਲ ਟੁੱਟੀ ਹੋਈ ਹੁੰਦੀ ਆ, ਉਹ ਸਾਰੀ ਲੀਕ ਕਰਦੀ ਹੁੰਦੀ ਆ ਬਾਈ।
ਉਹ ਬੰਦਾ ਜਿਹੜਾ ਆ ਰਿਹਾ ਕਹਿੰਦਾ ਸਿੱਧੀ ਡਾਟਾ ਆ ਜਾਂਦਾ ਜੀ।
ਹਾਂ ਬਾਈ, ਇਹ ਤਾਂ ਕਰਦੇ ਨੇ, ਇਹਨਾਂ ਦੇ ਕਿਹੜਾ ਪੁੱਛ ਪੜਤਾਲ ਹੈ ਕੋਈ।
ਦੋਸਤੋ, ਮੈਂ ਕੋਈ ਪ੍ਰਮੋਟ ਨਹੀਂ ਕਰ ਰਹੇ ਜਾਨੀ ਕਿ ਆਪਾਂ, ਪਰ ਲੋਕ ਜਿਹੜੇ ਪੈਸਾ ਲਾਉਂਦੇ ਨੇ ਉਹ ਕਹਿੰਦੇ ਸਾਨੂੰ ਤਕਲੀਫ ਹੈ ਪੂਰੀ ਵੀ ਸਿੱਧਾ ਹੀ ਡਾਟਾ ਆ ਜਾਂਦਾ ਹੈ, ਵੀ ਨਿਚੋੜ ਕਰਦੇ ਨੇ।
ਤਿੰਨ ਸੌ ਲੱਗਦਾ ਸਿੱਧੇ ਮੱਥੀ।
ਤਿੰਨ ਸੌ ਦੀ ਅਹ।
ਹਾਂ,
ਤਿੰਨ
ਬੰਦਾ ਬੋਤਲ
ਵੀਹ ਰੁਪਈਆਂ ਦਾ ਅਗਲਾ ਕੁਛ ਸਮਾਨ ਖਾ ਜਾਂਦਾ, ਦੋ ਸੌ ਅੱਸੀ ਦੀ ਬੋਤਲ ਹੋ ਗਈ, ਤਿੰਨ ਸੌ ਗਿਆ ਅਗਲੇ ਦਾ।
ਸੌ ਲਾ ਕੇ ਵੀ ਕਿਸੇ ਨੂੰ ਕੁਝ ਨਹੀਂ ਮਿਲਦਾ
ਬੋਤਲ ਨਾਲ ਬਣਦੀ ਨਹੀਂ ਅਗਲੇ ਨੂੰ ਕੁਛ।
ਬਾਈ। ਤਿੰਨ ਸੌ ਲਾ ਕੇ ਵੀ ਪਊਏ ਦੇ ਪਊਏ ਦਾ ਨਸ਼ਾ ਵੀ ਨਹੀਂ ਪੱਲੇ ਪੈਂਦਾ ਅਗਲੇ ਦੇ ਤਾਂ, ਪਾਣੀ ਹੀ ਹੁੰਦਾ ਨਿਰਾ।
ਹੈਲੋ ਭਾਈ,
ਅੱਛਾ, ਬੋਤਲ ਪੀ ਕੇ ਵੀ ਨਹੀਂ ਨਸ਼ਾ ਹੁੰਦਾ?
ਬੋਤਲ ਤੇ ਦੋ ਸੌ ਅੱਸੀ ਦੀ ਬੋਤਲ ਹੈ, ਪਊਏ ਦਾ ਨਸ਼ਾ ਵੀ ਨਹੀਂ ਹੁੰਦਾ ਉਹਦੇ ਨਾਲ।
ਬੋਤਲ ਨਾਲ ਹੁੰਦਾ ਹੀ ਨਹੀਂ ਕੁਛ, ਬੋਤਲ ਨਾਲ ਹੁੰਦਾ ਹੀ ਨਹੀਂ ਕੁਛ
ਹਾਂ, ਹੁੰਦਾ ਨਹੀਂ ਕੁਛ,
ਨਾ ਜੀ,
ਪਾਣੀ।
ਬੋਤਲ ਨਾਲ ਵੀ ਨਹੀਂ ਹੁੰਦਾ।
ਹੈ ਹੀ ਨਹੀਂ ਬਈ ਉਹ ਚ ਕੁਛ ਵੀ, ਪਾਣੀ ਹੈ ਜਮਾ ਨੀਰਾ।
ਠੇਕੇਦਾਰਾਂ ਨੂੰ ਕਹਿ ਲਓ, ਠੇਕੇਦਾਰਾਂ ਨੂੰ ਸੂਚਿਤ ਕਰਦੇ ਆ ਕਿ
ਉਹ ਠੇਕੇਦਾਰਾਂ ਨਾਲ ਕੋਈ ਰੌਲਾ ਨਹੀਂ ਬਾਈ,
ਬਾਈ, ਇਹ ਕਰਿੰਦੇ ਪਈਏ ਰੱਖੇ ਹੋਏ ਨੇ।
ਅੱਛਾ,
ਇਹ ਤਾਂ ਭਗਵੰਤ ਮਾਨ ਸਰਕਾਰ ਆ।
ਜੋ ਬਾਈ ਜਾ ਰਿਹਾ ਹੈ ਕਹਿੰਦਾ ਵੀ ਸ਼ਰਾਬ।
ਕੀ ਗੱਲ ਹੈ?
ਸਾਡੀਆਂ ਖੁੱਲਾ ਜੀ, ਪਊਏ ਰੋਜ਼ ਦਿੰਦਾ ਸਾਨੂੰ ਖੁੱਲੇ।
ਖੁੱਲੇ ਕਿਵੇਂ?
ਖੁੱਲੇ ਪਊਏ ਦੇ ਦਿੰਦਾ ਕਦੇ।
ਹਾਂ,
ਸੀਲ ਆਪ ਲਾ ਦਿੰਦਾ। ਆ ਦੇਖੋ ਪੱਟੀ ਹੋਈ ਸੀਲ, ਆ ਦੇਖੋ ਸੀਲ।
ਹੁਣ ਇਹ ਚੁੱਕੀ ਹੋਇਆ ਹੋਇਆ। ਅੱਛਾ, ਖੁੱਲੀ ਹੈ,
ਹਾਂਜੀ
ਰੋਜ਼ ਹੀ ਹੁੰਦਾ।
ਹਾਂ ਹਾਂ, ਰੋਜ਼ ਆਏ ਆਉਂਦਾ। ਉੱਥੇ ਵੀਹ ਰੁਪਏ ਮੋੜਦੇ ਨੇ, ਇਹ ਨੱਬੇ ਰੁਪਏ ਦਾ ਪਊਆ ਲਾਉਂਦਾ ਜੀ।
ਆ ਸੀਲ ਜਿਹੜੀ ਸੀਲ ਲੱਗਣੀ ਚਾਹੀਦੀ ਹੈ, ਇਹ ਤਾਂ ਉਰੇ ਹੁੰਦੀ ਹੈ ਸੀਲ ਦਾ, ਇੱਥੇ ਕਿਹੜੀ ਐ ਹੋ ਗਈ ਵੀ ਇਹ ਸੀਲ? ਮੈਨੂੰ ਦੱਸੀ।
रोज बोतल रखी सारी वो रखी।
ਆ ਰਿਹਾ ਦੱਬ
ਅੱਛਾ, ਇੱਕ ਲਾਂਬਾ ਬਾਹਰੋਂ ਵੀ ਆ ਰਿਹਾ ਵੀ
ਤੈਂ ਕੱਲ ਮੈਨੂੰ ਪਊਆ ਦਿੱਤਾ, ਕੱਲ ਮੈਨੂੰ ਖੋਲ ਕੇ ਪਊਆ ਦਿੱਤਾ ਤੈਂ ਤੈਂ ਮੇਰੇ ਤੋਂ ਨੱਬੇ ਰੁਪਏ ਕੱਟੇ, ਠੀਕ ਆ?
ਆ ਦੇ ਦੱਬੀ ਹੋਈ ਆ,
ਉੱਥੇ ਮੈਨੂੰ ਵੀਹ ਰੁਪਏ ਮੋੜੇ ਨੇ ਆ ਸਾਲ ਲਈ ਕੈਂਚੀਆਂ ਦੇ ਠੇਕੇ ਨੇ।
ਆ ਦੱਬੀ ਹੋਈ ਆ ਸੀਲ।
कितने कट्टे ने मैंने
ਤੈਂ ਮੇਰੇ ਤੋਂ ਨੱਬੇ ਰੁਪਏ, ਤੈਨੂੰ ਮੈਂ ਸੌ ਰੁਪਏ ਦਿੱਤਾ, ਦਸ ਦਾ ਨੋਟ ਦਿੱਤਾ ਤੈਂ ਮੈਨੂੰ ਠੋਲੂ, ਠੀਕ ਹੈ?
हम्म
ਉੱਥੋਂ ਮੈਂ ਅੱਜ ਲੈਤਾ ਪਊਆ, ਉਹਨਾਂ ਨੇ ਮੈਨੂੰ ਵੀਹ ਰੁਪਏ ਮੋੜੇ।
अस्सियां दा पौआ है पौआ तो अस्सियां दा है
ਯਾਰ ਥੋੜਾ ਥੋੜਾ ਮੋਟਾ ਰਹਿਮ ਕਰ ਲਓਗੇ ਇਸ ਗਰੀਬ ਤੇ, ਦਿਹਾੜੀਦਾਰ ਤੇ।
ਫਿਰ ਤੂੰ ਦਸ ਰੁਪਏ ਮੇਰੇ ਕਿਉਂ ਰੱਖਦਾ? ਹਾਂ, ਤਿੰਨ ਸੌ ਦੀ ਬੋਤਲ ਹੋ ਰਹੀ ਹੈਗੀ।
ਆਹ ਦੇਖਾ ਸੂਆ ਲਾਇਆ ਹੋਇਆ ਥੱਲੇ,
ਹਾਂ,
ਹੈ,
ਆ ਸੂਆ ਲਾਇਆ ਥੱਲੇ ਦੇ ਦੱਬਿਆ ਹੋਇਆ ਢੱਕਣ, ਇਧਰੋਂ ਗੋਲ ਆਗਾ, ਇੱਥੋਂ ਢੱਕਣ ਦੱਬਿਆ ਹੋਇਆ।
भाई, वो आते थे
ਆ ਦੇਖ, ਆ ਕੀ ਹੈ, ਆ ਕੀ ਕਰਿਆ ਹੋਇਆ?
ਚਾਰ ਸੌ ਤੀਹ ਸਕੁਅਰ।
आ तो नचोड़ है, नचोड़ है और
ਨਿਚੋੜ ਕਾਹਨੂੰ? ਆ ਸੀਲ ਕਿਨੇ ਤੋੜੀ ਆ, ਇਹ ਦੱਸ।
तूने मांगी खुली खुली मैंने दे दी।
ਖੁੱਲੇ ਮੈਂ ਤਾਂ ਲਊਂਗਾ, ਪਰ ਤੇਤੋਂ ਮੈਂ ਤੈਨੂੰ ਫਸਾਉਣਾ ਤੀ। ਹੋਰ ਬੋਲ। ਹਾਂ, ਮੈਂ ਖੋਂਦਾ ਨਹੀਂ ਹੈਗਾ।
ਇਹਨਾਂ ਨੇ ਖੁੱਲੀ ਮੰਗੀ ਸੀਗੀ, ਖੁੱਲੀ ਮੰਗੀ ਤੀ ਇਹਨਾਂ ਨੇ।
हैं खुली मंगी खुली
ਖੁੱਲੀ ਰੋਜ਼ ਦਿੰਦਾ ਜੀ, ਅੱਜ ਮੈਨੂੰ ਆਖਿਆ ਮੈਂ ਬੰਦ ਮਾ
ਖੁੱਲੀ ਨਾ, ਖੁੱਲੀ ਦੇਣ ਦਾ ਅਧਿਕਾਰ ਹੈਗਾ ਆਪਣੇ ਕੋਲੇ, ਖੁੱਲਾ ਪਊਆ।
जब भाई अधिकार तो नहीं हैगा,
ਦੇਣ ਦਾ। ਹਾਂ, ਤੂੰ ਦੱਸ,
ਹਾਂ,
पर बंदा ने बोला तो मैंने दे दिया खुला नचोड़ का।
ਨਿਚੋੜ।
ਨਿਚੋੜ ਕਿਵੇਂ ਕਰ ਸਕਦਾ ਤੂੰ? ਦਾਰੂ ਨਾਲ ਨਿਚੋੜ ਕਿਵੇਂ ਕਰ ਸਕਦਾ ਤੂੰ? ਮੈਨੂੰ ਹੱਥ ਤਨਖਾਹਦਾਰ ਬੰਦਾ ਤੂੰ। ਹਾਂ,
ਆਈ ਹੋਇਆ ਬਾਈ, ਉਹ ਵੀ ਦਾਰੂ ਪੀ ਕੇ ਮਰੇ ਨੇ ਤੇ ਹੀ ਮਰ ਗਏ।
ਹੂੰ
ਸਰਕਾਰ ਸੁੱਤੀ ਪਈ ਐ, ਇਹ ਚੀਜ਼ ਵੱਲ ਗੌਰ ਹੀ ਨਹੀਂ ਕਰਦੀ।
ਇਹ ਬੋਤਲਾਂ ਕਿਵੇਂ ਸੀਲਾਂ ਟੁੱਟੀਆਂ ਹੋਈਆਂ ਮਿਲਦੀਆਂ ਨੇ ਕਿ ਕਿਵੇਂ?
ਉਹ ਬਈ ਯਾਰ ਸਾਰਾ ਆਹ ਜਿਹੜੀ ਉੱਤੇ ਸੀਲ ਲੱਗੀ ਹੋਈ ਹੈ ਚਿੱਟੀ, ਇਹ ਤਾਂ ਉਹ ਦੋ ਨੰਬਰ 'ਚ ਜਿੱਥੋਂ ਮਰਜ਼ੀ ਲੈ ਲੈ ਜਦੋਂ।
ਚੇਪੀਆਂ ਹੀ ਆ।
ਹਾਂ, ਆਹ ਗੁੱਜਰਾਂ ਮਰੇ ਦੀ, ਉਹ ਵੀ ਕੈਮੀਕਲ ਨੋਇਡੇ ਤੋਂ ਆਇਆ ਸੀਗਾ, ਉਹ ਵੀ ਫੜੀ ਸੀਗੇ, ਦੋ ਨੰਬਰ ਦੀ ਸ਼ਰਾਬ ਉਹ ਬਣਾਉਂਦੇ ਸੀ।
ਹੂੰ ਹੂੰ
ਆਹ ਜੇ ਕੱਲ ਘਰਾਂ ਨੂੰ ਪੀ ਕੇ ਮਰ ਗਿਆ ਕੋਈ, ਆਹ ਸੀਲਾਂ ਦਾ ਕੀ ਕੀ ਵੈਲਿਊ ਹੈ ਸੀਲਾਂ ਦੀ? ਜਿਹੜੀ ਸੀਲ ਹੁੰਦੀ ਹੈ ਬੋਤਲ ਤੋਂ ਲੈ ਕੇ ਢੱਕਣ
ਜਦੋਂ ਪੈਸੇ ਦੇਈ ਜਾਂਦੇ ਜੀ ਇਹਨਾਂ ਨੂੰ, ਫੇਰ ਕੀ ਲੋੜ ਆ ਇਹਨਾਂ ਨੂੰ?
ਇਹ ਕਹਿੰਦੇ ਡਾਟਾ ਵੀ ਆਈ ਆ ਜਾਂਦਾ ਉੱਤੇ
ਤੱਕ ਲੱਗੀ ਹੋਣੀ। ਆਈ ਆਉਂਦਾ ਭਾਈ, ਹੁਣ ਕੱਢਦੇ ਨੇ, ਹੁਣ ਕੀ ਕਰੀਏ, ਸਰਕਾਰ ਸੁੱਤੀ ਪਈ ਹੈ।
ਡਾਟਾ ਲੱਗਦਾ ਵੀ ਨਹੀਂ ਸਰ, ਡਾਟਾ ਲੱਗਦਾ ਵੀ ਨਹੀਂ ਇਹ ਤੇ ਦੁਬਾਰੇ।
ਸਰਕਾਰ ਚੱਲੇ ਇਸੇ ਚੀਜ਼ ਤੇ ਰਹੀ ਹੈ।
ਹੈ।
ਜਿਹੜੇ ਹਿਸਾਬ ਨਾਲ ਇਹ ਡਾਟਾ ਖੋਲਦੇ ਨੇ, ਡਾਟਾ ਢੱਕਣ ਵੀ ਨਹੀਂ ਲੂਜ਼ ਹੋ ਜਾਂਦਾ, ਲੱਕ 'ਚ ਦਾਰੂ ਖਿੰਡ ਜਾਂਦੀ ਆ।
ਉਹ ਸਰਕਾਰ ਭਾਈ ਚੱਲੇ ਇਸੇ
ਅੱਛਾ।
ਹਾਂ।
ਚੀਜ਼ ਤੇ ਰਹੀ ਹੈ।